ਹਾਂਜੀ, ਇਹ ਵਾਲੇ ਆਉਣਗੇ ਜੀ ਮਸਲੀਨ ਕਾਟਨ ਦੇ ਸੂਟ ਆਉਣਗੇ। ਇਹਨਾਂ ਦੇ ਬਾਜ਼ੂ ਵਰਕ ਵੀ ਆਉਂਦਾ, ਨੈਕ ਦੇ ਉੱਤੇ ਵਰਕ ਵੀ ਆਉਂਦਾ, ਪੌਂਚਿਆਂ ਦੇ ਉੱਪਰ ਵੀ ਵਰਕ ਆਉਂਦਾ ਤੇ ਇਹਨਾਂ ਦੇ ਨਾਲ ਦੁਪੱਟੇ ਵੀ ਮਸਲੀਨ ਕਾਟਨ ਦੇ ਆਉਣਗੇ। Embroidery ਹੈ, ਇਹਨਾਂ ਦਾ ਫੈਬਰਿਕ ਵੀ ਮਸਲੀਨ ਰਹੇਗਾ ਜੀ। ਇਹਨਾਂ ਦੇ ਪੌਂਚਿਆਂ ਦੇ ਉੱਤੇ ਵਰਕ ਰਹੇਗਾ। ਇਹ ਵੀ ਸੇਮ ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਇਹ ਵਾਲੇ ਕਾਟਨ ਦੇ ਸੂਟ ਆਉਣਗੇ। ਸ਼ਰਟ ਦੇ ਉੱਪਰ Embroidery ਆਏਗੀ, ਨਾਲ ਬਾਟਮ ਰਿਓਨ ਦੀ ਆਏਗੀ, ਰਿਓਨ ਕਾਟਨ ਦੀ। 2.5-2.5 ਮੀਟਰ ਦੀ ਕੱਟ ਆਏਗੀ, ਵਿਦਆਊਟ ਦੁਪੱਟਾ ਨੇ ਜੀ। ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਮਸਲੀਨ ਕਾਟਨ ਦਾ ਸੂਟ ਹੈਗਾ ਜੀ, ਨਾਲ ਇਹਨਾਂ ਦੇ ਸਲਵਾਰ ਦੇ ਪੌਂਚੇ ਦੇ ਉੱਪਰ ਵਰਕ ਆਏਗਾ। ਇਹ ਗਲੇਸ ਕਾਟਨ ਦਾ, ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ ਜੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਨਾਲ ਦੁਪੱਟੇ ਵੀ ਮਸਲੀਨ ਕਾਟਨ ਦੇ ਬਣੇ ਨੇ, Embroidery ਹੋਈ ਇਹਨਾਂ ਦੇ ਉੱਪਰ ਤੇ ਕੋਈ ਵੀ ਸੂਟ ਲੈ ਸਕਦੇ ਹੋ। ਇਹ ਡੋਲਾ ਸਿਲਕ ਦੇ ਸੂਟ ਆਉਣਗੇ, ਬਹੁਤ ਜ਼ਿਆਦਾ ਸੋਹਣੇ ਫੈਂਸੀ ਨੇ, ਹੈਂਡ ਵਰਕ ਦੇ ਸੂਟ ਬਣੇ ਹੋਏ ਨੇ, ਨਾਲ ਇਹਨਾਂ ਦੇ ਦੁਪੱਟੇ ਬਣੇ ਹੋਏ ਨੇ। ਕਰੇਪ ਦਾ ਸੂਟ ਆਏਗਾ ਜੀ, ਨਾਲ ਦੁਪੱਟੇ ਚਨੌਨ ਦੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਕੋਈ ਸਿੰਗਲ ਸੂਟ ਵੀ ਆਰਡਰ ਕਰ ਸਕਦੇ ਹੋ। ਇਹਨਾਂ ਦਾ ਸਟੱਫ ਰਹੇਗਾ ਜੀ ਕਰੇਪ। ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਸ਼ਰਟ ਦੇ ਉੱਪਰ, ਨਾਲ ਪਲੇਨ ਬਾਟਮ ਹੈ। ਕੱਲੀ ਸ਼ਰਟ ਵੀ ਲੈ ਸਕਦੇ ਹੋ ਤੇ ਤੁਸੀਂ ਸ਼ਰਟ ਬਾਟਮ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਨੇ ਜੀ। ਇਹ ਵਾਲੇ ਵੀ ਪਿਓਰ ਕਰੇਪ ਦੇ ਉੱਤੇ ਸੂਟ ਆਉਣਗੇ ਜੀ। ਹੈਂਡ ਵਰਕ ਦੀ ਕਲੈਕਸ਼ਨ ਹੈ, ਸਪੈਸ਼ਲ ਪੀਸ ਨੇ, ਬੁਟੀਕ ਸਟਾਈਲ, ਬਹੁਤ ਜ਼ਿਆਦਾ ਸੋਹਣੇ ਨੇ, ਪਾਰਟੀ ਵੇਅਰ ਸੂਟ ਨੇ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਡੇਲੀ ਅਪਡੇਟ ਲਈ ਤੁਸੀਂ ਰੋਜ਼ ਵੀਡੀਓ ਦੇਖਿਆ ਕਰੋ। Thank you so much.